ਉਹ ਹੱਸਦਾ ਵਸਦਾ ਘਰ, ਦੁਕਾਨ, ਕਾਰੋਬਾਰ ਹੌਲੀ-ਹੌਲੀ ਬਰਬਾਦ ਹੋ ਜਾਵੇਗਾ, ਜਿਨ੍ਹਾਂ ਦੇ ਘਰਾਂ, ਦੁਕਾਨਾਂ ਤੇ ਕਾਰੋਬਾਰਾਂ ਦੇ ਵਿੱਚ ਆਹ ਚੀਜ਼ ਪਈ ਹੁੰਦੀ ਆ। ਵੀਰਿਓ, ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ ਆ। ਇਹ ਜ਼ਿੰਦਗੀ ਦੇ ਉਹ ਤੱਥ ਆ, ਜਦੋਂ ਸਾਨੂੰ ਉਦੋਂ ਪਤਾ ਲੱਗਦਾ ਜਦੋਂ ਸਾਰਾ ਕੁਝ ਬਰਬਾਦ ਹੋ ਜਾਂਦਾ। ਇਹ ਚੀਜ਼ ਜਿਹੜੀ ਆ ਬਹੁਤ ਸਾਰੇ ਘਰਾਂ, ਦੁਕਾਨਾਂ ਤੇ ਕਾਰੋਬਾਰਾਂ 'ਚ ਵੇਖੀ ਜਾ ਸਕਦੀ ਆ, ਜਿਹਦੇ ਕਾਰਨ ਉਹ ਚੀਜ਼ ਜਿਹੜੀ ਆ ਬਰਬਾਦ ਹੋ ਸਕਦੀ। ਵੀਰਿਓ, ਬਰਬਾਦੀ ਤੋਂ ਪਹਿਲਾਂ ਆਪਾਂ ਉਹ ਚੀਜ਼ ਦੱਸਣ ਤੋਂ ਪਹਿਲਾਂ ਆਪਾਂ ਜ਼ਰੂਰ ਗੱਲ ਕਰਨੀ ਚਾਹੀਦੀ ਆ ਵੀ ਉਹ ਕਿਹੜੀ ਚੀਜ਼ ਆ ਜਿਹਦੇ ਨਾਲ ਘਰ ਪਰਿਵਾਰ ਬਰਬਾਦ ਹੋ ਜਾਂਦਾ। ਜਿਵੇਂ ਤੁਸੀਂ ਘਰ ਦੇ ਵਿੱਚ ਕਈ ਵਾਰਾਂ ਕਿਸੇ ਬੰਦੇ ਨੂੰ ਜ਼ਿੰਮੇਵਾਰੀ ਦੇ ਦਿੰਦੇ ਹੋ, ਜਿਹਨੂੰ ਆਪਾਂ ਅਧਿਕਾਰ ਕਹਿ ਦਿੰਦੇ ਆ, ਉਹ ਮਨੁੱਖ ਜਿਹੜਾ ਵਾ ਉਹਨਾਂ ਅਧਿਕਾਰਾਂ ਦੀ ਦੁਰਵਰਤੋਂ ਕਰਦਾ। ਭਾਵੇਂ ਉਹ ਪਿਓ ਹੋਵੇ, ਚਾਹੇ ਉਹ ਭਰਾ ਹੋਵੇ, ਚਾਹੇ ਉਹ ਮਾਂ ਹੋਵੇ, ਚਾਹੇ ਉਹ ਸੱਸ ਹੋਵੇ, ਚਾਹੇ ਉਹ ਸਹੁਰਾ ਹੋਵੇ, ਕੋਈ ਵੀ ਹੋਵੇ ਰਿਸ਼ਤੇ ਦੇ ਵਿੱਚ ਜਾਂ ਕੋਈ ਪ੍ਰਧਾਨ ਹੋਵੇ, ਕੋਈ ਵੀ ਹੋਵੇ, ਜਦੋਂ ਉਹ ਉਹਦੀ ਦੁਰਵਰਤੋਂ ਕਰੇਗਾ ਤਾਂ ਉਹ ਚੀਜ਼ ਬਰਬਾਦ ਹੋਏਗੀ। ਅਕਸਰ ਕੀ ਵੇਖਿਆ ਗਿਆ ਕਿ ਕੁਝ ਘਰਾਂ ਦੇ ਵਿੱਚ ਇਹ ਜਿਹੜਾ ਕਈ ਬਾਪ, ਬਹੁਤੇ ਬਾਪ ਤੇ ਚੰਗੇ ਹੁੰਦੇ, ਸਾਰੇ ਬਹੁ ਗਿਣਤੀ ਲੋਕ ਚੰਗੇ ਹੁੰਦੇ ਨੇ, ਮੈਂ ਕੁਝ ਲੋਕਾਂ ਦੀ ਗੱਲ ਹੀ ਕਰ ਰਿਹਾ ਹਾਂ, ਇਹਦੇ ਥਾਂ ਤੇ ਕੁਝ ਸ਼ਬਦ ਹੀ ਵਰਤਿਆ ਜਾਵੇਗਾ ਕਿ ਕੁਝ ਬਾਪ ਅਜਿਹੇ ਹੁੰਦੇ ਆ, ਉਹ ਸਾਰੀ ਉਮਰ ਆਪਣੇ ਧੀਆਂ ਪੁੱਤਰਾਂ ਦੇ ਪੱਲੇ ਕੁਝ ਨਹੀਂ ਪਾਉਂਦੇ। ਉਹਨਾਂ ਨੂੰ ਦੱਸਦੇ ਨਹੀਂ ਕਿ ਮੈਂ ਕੀ ਕਮਾਇਆ, ਕੀ ਖੱਟਿਆ, ਕੀ ਨਹੀਂ ਆਇਆ। ਤੇ ਜੇ ਉਹ ਪੁੱਛ ਲੈਣ ਕਿ ਧੀਆਂ ਪੁੱਤ, ਤੇ ਕਹੂਗਾ ਜੀ ਮੇਰੇ ਸਿਰ ਤੇ ਕਰਜ਼ਾ ਹੀ ਬੜਾ, ਮੈਂ ਤੇ ਕਰਜ਼ੇ ਥੱਲੇ ਦੱਬਿਆ ਰਹਿ ਗਿਆ। ਕਹਿਣ ਤੋਂ ਭਾਵ ਕਿ ਉਹ ਸਹਿਜ ਸਹਿਜ ਉਹ ਘਰ ਨੂੰ ਬਰਬਾਦ ਕਰ ਦਿੰਦਾ। ਕਈ ਵਾਰ ਸਾਰਾ ਪਰਿਵਾਰ ਜਿਹੜਾ ਵਾ ਉਹ ਕਿਸੇ ਛੋਟੇ ਮੁੰਡੇ ਨੂੰ ਜਾਂ ਵੱਡੇ ਮੁੰਡੇ ਨੂੰ ਜ਼ਿੰਮੇਵਾਰੀ ਦੇ ਦੇਗਾ ਘਰ ਦੇ, ਜਾਂ ਛੋਟੇ ਭਰਾ ਨੂੰ, ਵੱਡੇ ਭਰਾ ਨੂੰ, ਵੀ ਤੂੰ ਜ਼ਿੰਮੇਵਾਰੀ ਨਿਭਾ, ਅਸੀਂ ਸਾਰੇ ਤੇਰੇ ਨਾਲ ਆ। ਉਹ ਫਿਰ ਕੀ ਕਰਦਾ, ਕਈ ਜਿਹੜੇ ਹੈਗੇ ਨੇ ਇੰਜ ਕਰਦੇ ਕਿ ਉਹ ਜਿੰਨੀ ਵੀ ਪਰਿਵਾਰ ਦੀ ਮਿਹਨਤ ਹੁੰਦੀ ਆ, ਕਮਾਈ ਹੁੰਦੀ ਆ, ਉਹਦੀ ਦੁਰਵਰਤੋਂ ਕਰਦੇ, ਹੜੱਪ ਜਾਂਦੇ ਨੇ ਤੇ ਘਰ ਦੇ ਪੱਲੇ ਕੁਝ ਨਹੀਂ ਪਾਉਂਦੇ, ਘਰ ਨੂੰ ਬਰਬਾਦੀ ਵੱਲ ਤੋਰ ਦਿੰਦੇ ਨੇ। ਇਸੇ ਤਰ੍ਹਾਂ ਹੀ ਕੁਝ ਘਰਾਂ ਦੇ ਵਿੱਚ ਸੱਸਾਂ ਮਾਵਾਂ ਹੁੰਦੀਆਂ ਨੇ, ਜਿਹੜੀਆਂ ਉਹ ਸਾਰੀ ਦਿਹਾੜੀ ਜਦੋਂ ਉਹਨਾਂ ਨੂੰ ਅਧਿਕਾਰ ਮਿਲੇ ਨੇ, ਅਧਿਕਾਰ ਮਿਲਣੇ ਵੀ ਚਾਹੀਦੇ ਨੇ, ਉਹਨਾਂ ਦਾ ਹੱਕ ਆ, ਲੇਕਿਨ ਜਦੋਂ ਉਹ ਦੁਰਵਰਤੋਂ ਕਰਦੀਆਂ ਨੇ, ਆਪਣੀਆਂ ਨਹੁੰਆਂ ਦੇ ਨਾਲ ਇੰਜ ਵਿਹਾਰ ਕਰਦੀਆਂ ਜਿਵੇਂ ਬਹੁਤ ਵੱਡੀ ਦੁਸ਼ਮਣੀ ਹੋਵੇ ਉਹਨਾਂ ਦੀ ਆਪਸ ਵਿੱਚ, ਤੇ ਆਖਰ ਕਹਿਣ ਤੋਂ ਭਾਵ ਕਿ ਹਰ ਗੱਲ ਤੇ ਪੰਗਾ ਖੜ੍ਹੇ ਕਰੀ ਰੱਖਣਾ, ਨਹੁੰ ਸੱਸ ਦਾ ਪੰਗਾ ਪਾ ਛੱਡਣਾ। ਜਦੋਂ ਵੀ ਐਵੇਂ ਹੀ ਇਸੇ ਤਰ੍ਹਾਂ ਹੀ ਜਦੋਂ ਕਿਸੇ ਕੋਈ ਬੰਦੇ ਨੂੰ ਆਪਾਂ ਆਪਣੀ ਦੁਕਾਨ ਦੇ ਅਧਿਕਾਰ ਦੇ ਦਿੰਦੇ ਆ, ਘਰ ਦੇ ਕਿਸੇ ਮੈਂਬਰ ਨੂੰ ਵੀ ਤੂੰ ਦੁਕਾਨ ਚਲਾ, ਉਹ ਜਦੋਂ ਦੁਕਾਨ 'ਚ ਜਾ ਕੇ ਦੁਰਵਰਤੋਂ ਕਰਦਾ, ਫਿਰ ਉਹ ਦੁਕਾਨ ਵੀ ਬਰਬਾਦ ਹੋ ਜਾਂਦੀ। ਕਹਿਣ ਤੋਂ ਭਾਵ ਕਿ ਦੁਕਾਨ ਦੇ ਨਾਲ ਨਿਆਂ ਨਹੀਂ ਕਰਦਾ। ਇਸੇ ਤਰ੍ਹਾਂ ਜੇ ਕਿਸੇ ਦਾ ਰੈਸਟੋਰੈਂਟ ਆ, ਹੋਟਲ ਆ ਜਾਂ ਕੋਈ ਹੋਰ ਇੰਡਸਟਰੀ ਆ, ਜਦੋਂ ਉਹਦੇ ਵਿੱਚ ਵੀ ਕੋਈ ਧੋਖੇ ਧੜੀ ਬੰਦਾ ਜਿਹਤੇ ਵਿਸ਼ਵਾਸ ਕੀਤਾ ਜਾਂਦਾ ਆ, ਉਹਨੂੰ ਵਾੜ ਦਈਏ ਤਾਂ ਉਹ ਵੀ ਉਹਨੂੰ ਬਰਬਾਦ ਕਰ ਦਿੰਦਾ। ਵੀਰਿਓ, ਕਿਹੜੀ ਚੀਜ਼ ਆ? ਉਹ ਹੈਗੀ ਆ ਉਹਨਾਂ ਘਰਾਂ ਅਤੇ ਦੁਕਾਨਾਂ ਕਾਰੋਬਾਰਾਂ ਦੇ ਵਿੱਚ ਜਿਹੜੀ ਪ੍ਰਧਾਨਗੀਆਂ ਮਿਲੀਆਂ ਹੁੰਦੀਆਂ, ਉਹਦੀ ਦੁਰਵਰਤੋਂ ਕਰਨਾ, ਅਧਿਕਾਰਾਂ ਦੀ ਦੁਰਵਰਤੋਂ ਕਰਨਾ ਤੇ ਉਹਦੀ ਦੁਰਵਰਤੋਂ ਕਰਕੇ ਉਹ ਸਾਰੇ ਦਾ ਸਾਰਾ ਕਾਰੋਬਾਰ ਖਤਮ ਕਰ ਦਿੱਤਾ ਜਾਂਦਾ ਆ ਉਹਨਾਂ ਲੋਕਾਂ ਦੇ ਦੁਆਰਾ। ਨਾ ਹੀ ਉਹ ਘਰ ਵਸਦੇ ਨੇ, ਨਾ ਦੁਕਾਨਾਂ ਵਸਦੀਆਂ ਤੇ ਨਾ ਹੀ ਉਹ ਕਾਰੋਬਾਰ ਚੱਲਦੇ ਨੇ। ਮੈਂ ਸਮਝਦਾ ਕਿਸੇ ਵੀ ਬੰਦੇ ਨੂੰ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਉਹਨੂੰ ਸਾਰਿਆਂ ਨੂੰ ਬਰਾਬਰ ਅਧਿਕਾਰ ਦੇਣੇ ਚਾਹੀਦੇ, ਸਾਰਿਆਂ ਦੀ ਸੁਣਨੀ ਚਾਹੀਦੀ, ਮੰਨਣੀ ਚਾਹੀਦੀ।
ਕਿਸੇ ਵੀ ਭਰਾ ਨਾਲ, ਭੈਣ ਨਾਲ ਧੋਖਾਧੜੀ ਨਹੀਂ ਕਰਨੀ ਚਾਹੀਦੀ, ਠੱਗੀ ਨਹੀਂ ਮਾਰਨੀ ਚਾਹੀਦੀ। ਜੇ ਕੋਈ ਬਾਹਰ ਰਹਿ ਕੇ ਕਮਾਈਆਂ ਕਰ ਰਿਹਾ ਤੇ ਘਰ ਭੇਜ ਰਿਹਾ ਤਾਂ ਉਹਨੂੰ ਦੱਸਣਾ ਚਾਹੀਦਾ ਕਿ ਵੀਰ, ਮੈਂ ਇੰਨਾ ਬਣਾ ਲਿਆ ਈ ਤੇ ਆਹ ਰਹਿ ਗਿਆ ਈ। ਤੇ ਜਿਹੜੇ ਇਨਸਾਨ ਜਿਹੜਾ ਇੰਜ ਕਰਦਾ ਐ ਵੀਰ, ਉਹਦਾ ਅੰਤ ਬਹੁਤ ਮਾੜਾ ਹੁੰਦਾ। ਕਹਿਣ ਤੋਂ ਭਾਵ ਕਿ ਉਹਦੇ ਕੋਲ ਦੁੱਖਾਂ ਦੇ ਇੰਨੇ ਕੁ ਹੀ ਪੰਡਾਂ ਬੱਝ ਜਾਂਦੀਆਂ, ਉਹ ਰੋਂਦਾ ਆ। ਕਈ ਵਾਰਾਂ ਤੁਸੀਂ ਵੇਖਿਆ ਹੋਵੇਗਾ, ਕਈ ਲੋਕ ਮੁੜ ਕੇ ਰੋਂਦੇ ਨੇ ਅਖੀਰ ਦੇ ਸਮੇਂ ਤੇ, ਕਿਉਂਕਿ ਰੋਂਦੇ ਇਸ ਕਰਕੇ ਹੁੰਦੇ ਕਿ ਉਹਨਾਂ ਨੇ ਗੁਨਾਹ ਹੀ ਬੜੇ ਕੀਤੇ ਹੁੰਦੇ, ਧੋਖਾ ਕੀਤਾ ਹੁੰਦਾ ਆਪਣਿਆਂ ਦੇ ਨਾਲ, ਆਪਣਿਆਂ ਦੀਆਂ ਬਦਅਸੀਸਾਂ ਲਈਆਂ ਹੁੰਦੀਆਂ ਨੇ, ਉਹਨਾਂ ਦੀ ਹੱਕ ਦੀ ਕਮਾਈ ਨੂੰ ਜਿਹੜਾ ਵਾ ਆਪਣੀ ਅਯਾਸ਼ੀ ਲਈ ਵਰਤਿਆ ਹੁੰਦਾ, ਕਹਿਣ ਤੋਂ ਭਾਵ ਆਪਣੇ ਨਿੱਜੀ ਹਿੱਤਾਂ ਲਈ ਵਰਤਿਆ ਹੁੰਦਾ। ਫਿਰ ਰੋਣੇ ਤੇ ਪੈਣੇ ਹੀ ਆ, ਫਿਰ ਦੁੱਖ ਤੇ ਆਉਣੇ ਹੀ ਆ। ਮੈਂ ਆਸ ਕਰਦਾ ਕਿ ਉਹ ਮੇਰੇ ਭੈਣ ਭਰਾ ਜਿਹੜੇ ਇੰਜ ਦੀਆਂ ਧੋਖਾਧੜੀਆਂ ਕਰਦੇ ਆ ਆਪਣਿਆਂ ਦੇ ਨਾਲ, ਉਹ ਸੁਚੇਤ ਹੋ ਜਾਣ ਸਮਾਂ ਰਹਿੰਦਿਆਂ, ਮੁੜ ਕੇ ਸਮਾਂ ਗੁਜ਼ਰਨ ਤੋਂ ਬਾਅਦ ਚੰਗੇ ਬਣਨ ਦਾ ਕੋਈ ਫਾਇਦਾ ਨਹੀਂ। ਇਸੇ ਤਰ੍ਹਾਂ ਜੇ ਕਿਸੇ ਸੰਸਥਾ ਦਾ ਕੋਈ ਪ੍ਰਧਾਨ ਮਾੜਾ ਹੋਵੇ, ਉਹ ਸੰਸਥਾ ਖਤਮ ਹੋ ਜਾਂਦੀ। ਇਸੇ ਤਰ੍ਹਾਂ ਜੇ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਮਾੜਾ ਟੱਕਰ ਜੇ ਤੇ ਉਹ ਜਿਹੜਾ ਦੇਸ਼ ਆ, ਉਹਦੇ ਵਿੱਚ ਗਰੀਬੀ, ਭੁੱਖ ਨੰਗ ਤੇ ਬਹੁਤ ਸਾਰੀਆਂ ਬੁਰਾਈਆਂ ਜਿਹੜੀਆਂ ਵੜ ਜਾਂਦੀਆਂ ਨੇ। ਮੈਂ ਸਮਝਦਾ ਕਿ ਸਾਨੂੰ ਇਹਨਾਂ ਵਿਸ਼ਿਆਂ ਤੇ ਸੋਚਣਾ ਚਾਹੀਦਾ। ਕਿਸੇ ਵੀ ਬੰਦੇ ਨੂੰ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ, ਜੇ ਕਿਸੇ ਨੇ ਮਾਣ ਦਿੱਤਾ ਹੋਵੇ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।